Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠਲੀ ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚੋਂ ਨਸ਼ਿਆਂ ਦੇ ਮੁਕੰਮਲ ਖਾਤਮੇ ਦਾ ਸੱਦਾ ਦਿੰਦੇ ਹੋਏ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਰਾਊਵਾਲ, ਖੈਰਾ ਸੁਲਤਾਨ, ਗਾਜ਼ੀਨੰਗਲ ਤੇ ਗੱਜੂ ਗਾਜ਼ੀ ਵਿਖੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਪਿੰਡਾਂ ਦੀਆਂ ਰੱਖਿਆ ਕਮੇਟੀਆਂ, ਪਿੰਡਾਂ ਦੇ ਪਹਿਰੇਦਾਰਾਂ ਨਾਲ ਮੀਟਿੰਗਾਂ ਨੂੰ ਸੰਬੋਧਨ ਕਰਦਿਆਂ ਨਸ਼ਿਆਂ ਦੇ ਮੁਕੰਮਲ ਖਾਤਮੇ ਲਈ ਲੋਕਾਂ ਤੋਂ ਪੂਰਨ ਸਹਿਯੋਗ ਦੀ ਮੰਗ ਕੀਤੀ ਗਈ। ਡੇਰਾ ਬਾਬਾ ਨਾਨਕ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਖੈਰਾ ਸੁਲਤਾਨ ਦੇ ਵਸਨੀਕ ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਇਹ ਸਹੁੰ ਚੁੱਕਦੇ ਹਾਂ ਕਿ ਅਸੀਂ ਨਸ਼ਿਆਂ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਛਡਾਉਣ ਕੇਂਦਰ ਵਿੱਚ ਦਾਖਲ ਕਰਵਾਵਾਂਗੇ। ਜਿਹੜਾ ਫੈਸਲਾ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਯੁੱਧ ਨਸ਼ਿਆਂ ਵਿਰੁੱਧ ਦੇ ਸੰਬੰਧ 'ਚ ਮੈਂ ਅੱਜ ਖੈਰਾ ਸੁਲਤਾਨ ਪਿੰਡ 'ਚ ਆਇਆ ਔਰ ਲੋਕਾਂ ਦਾ ਪੂਰਾ ਸਹਿਯੋਗ ਮਿਲ ਰਿਹਾ। ਪਿੰਡਾਂ 'ਚ ਲੋਕ ਇਸ ਗੱਲ ਦਾ ਫੈਸਲਾ ਕਰ ਚੁੱਕੇ ਨੇ ਕਿ ਅਸੀਂ ਪਿੰਡਾਂ 'ਚੋਂ ਨਸ਼ਾ ਮੁਕਾਉਣਾ ਹੈ। ਲੋਕਾਂ ਦੇ ਸਹਿਯੋਗ ਤੋਂ ਬਗੈਰ ਨਸ਼ਾ ਮੁੱਕਣਾ ਮੁਨਾਸਬ ਨਹੀਂ ਮੈਂ ਸਮਝਣਾ। ਲੋਕਾਂ ਦੀ ਸਾਨੂੰ ਸਹਿਯੋਗ ਦੀ ਜ਼ਰੂਰਤ ਹੈ, ਸਹਿਯੋਗ ਮੰਗ ਰਹੇ ਹਾਂ ਔਰ ਲੋਕ ਸਹਿਯੋਗ ਦੇ ਰਹੇ ਨੇ। ਤਾਂ ਸਾਨੂੰ ਪੂਰੀ ਉਮੀਦ ਹੈ ਕਿ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਕਿਰਪਾ ਕਰਨਗੇ, ਇਹ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਵਗਦਾ ਬਿਲਕੁਲ ਪੰਜਾਬ ਚੋਂ ਖਤਮ ਕਰਕੇ ਤਾਂ ਫਿਰ ਉਹ ਇਹਨਾਂ ਲੋਕੀ ਜਿਹੜੇ ਅੱਜ ਵੀ ਇਹਦੇ ਤੇ ਸਿਆਸਤ ਕਰਦੇ ਨੇ, ਇਹਨਾਂ ਸਿਆਸਤਕਾਰਾਂ ਨੇ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਸਿਆਸਤਦਾਨ ਨੇ।
ਕੁਝ ਲੋਕਾਂ ਵੱਲੋਂ
ਇਹਨਾਂ ਨੂੰ ਇਸ ਬੰਨੇ ਸਿਆਸਤ ਨਹੀਂ ਕਰਨੀ ਚਾਹੀਦੀ, ਸਗੋਂ ਪੰਜਾਬ ਦੇ ਭਲੇ ਦੀ ਗੱਲ ਕਰਨੀ, ਸਾਹਮਣੇ ਆਉਣਾ ਚਾਹੀਦਾ ਆ। ਪਿਛਲੀ ਦਿਨੀ ਪਾਣੀਆਂ ਦਾ ਮੁੱਦਾ ਹੋਇਆ, ਰੌਲਾ ਤਾਂ ਬੜੇ ਪਾਉਂਦੇ ਸਾਰੇ ਕਿ ਅਸੀਂ ਪਾਣੀਆਂ ਦੇ ਮੁੱਦੇ ਤੇ ਉਹ ਕਰਦੇ ਆ। ਅਸਲੀਅਤ ਦਾ ਤੇ ਲੋਕਾਂ ਨੂੰ ਹੁਣ ਪਤਾ ਲੱਗਾ ਕਿ ਅਸਲੀ ਪਾਣੀਆਂ ਦਾ ਮੁੱਦਾ ਹੈ ਕੀ ਹੈ।
ਅਸੀਂ ਗਏ ਆ ਦੋ ਦਿਨ, ਮੈਂ ਵੀ ਉੱਥੇ ਡੈਮ ਤੇ ਧਰਨਾ ਲਾ ਕੇ ਆਇਆ, ਵੇਖ ਕੇ ਆਏ ਆ ਕਿ ਅਸਲੀ ਮੁੱਦਾ ਕੀ ਸੀਗੀ। ਉਹਦੇ 'ਚ ਅਸਲੀ ਜਿਹੜਾ ਇਤਿਹਾਸ ਬਣਦਾ, ਜਿਹੜਾ ਚੀਜ਼ ਹੈ, ਇੱਕ ਦਿਨ ਇਤਿਹਾਸ ਬਣਨਾ ਹੈ। ਜਿਹੜਾ ਕੰਮ ਅਸੀਂ ਕਰ ਰਹੇ ਹਾਂ, ਮਤ ਸੋਚੋ ਕਿ ਇਤਿਹਾਸ ਨਹੀਂ ਬਣਨਾ, ਇਤਿਹਾਸ ਇਦਾਂ ਹੀ ਲਿਖੇ ਜਾਂਦੇ ਨੇ। ਔਰ ਮੈਨੂੰ ਪੂਰਾ ਯਕੀਨ ਹੈ ਕਿ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਪਾਣੀਆਂ ਤੇ ਸਟੈਂਡ ਲਿਆ, ਇਹ ਸੁਨਹਿਰੀ ਅੱਖਰਾਂ, ਜਦੋਂ ਇਤਿਹਾਸ ਬਣੇਗਾ ਸੁਨਹਿਰੀ ਅੱਖਰਾਂ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਲਿਖਿਆ ਜਾਊਗਾ, ਅਸਲੀ ਪਾਣੀਆਂ ਦਾ ਰਾਖਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੋਂ ਹੈ। ਬਿਲਕੁਲ ਸਾਰੇ ਜਿੰਨਿਆਂ ਦੀ ਉੱਥੇ ਆਈਡੀਆਂ ਬਣੀਆਂ, ਮੈਂ ਸਾਰਿਆਂ ਦਾ ਡੋਪ ਟੈਸਟ ਕਰਾ ਕੇ ਜਿਹੜੇ ਬੰਦੇ ਨੇ ਹੁਣ ਤੱਕ ਫਾਲਤੂ ਲਿਆ ਹੋਊਗਾ ਉੱਤੇ ਕਾਰਵਾਈ ਕਰਾ ਦਾਂਗਾ। ਉਹ ਜੀ ਅਜੇ ਇਹ ਚੀਜ਼ ਮੁੱਖ ਖਤਮ ਤਾਂ ਹੁੰਦੇ ਨਹੀਂ, ਜਿਹੜੇ ਲੋਕ ਇੱਕ ਧੰਦੇ 'ਚ ਲੱਗੇ ਨੇ, ਜਿੰਨਾ ਚਿਰ ਇਹਨਾਂ ਦੇ ਪੂਰਾ ਸਕੰਜਾ ਨਾ ਕੱਸਿਆ ਗਿਆ, ਜਿਹੜਾ ਲੋਕਾਂ ਨੂੰ ਆਦਤਾਂ ਮਾੜੀਆਂ ਪਈਆਂ, ਇਹਨਾਂ ਨੂੰ ਛਡਾਉਣੀਆਂ ਕੋਈ ਸੌਖਾ ਕੰਮ ਨਹੀਂ। ਠੀਕ ਹੈ, ਲੱਗੇ ਆ, ਸਾਨੂੰ ਪੂਰਾ ਯਕੀਨ ਆ ਪ੍ਰਮਾਤਮਾ ਇਹ ਕੰਮ 'ਚ ਕਾਮਯਾਬ ਹੋ ਜਾਵੇ।